इंदिरा एंटरप्राइजेस ओसिस एंटरप्राइजेस ਤੇ ਡਿਸਟ੍ਰਿਕਟ ਲੀਗਲ ਸਰਵਿਸ অথরিটি ਫਰਦੀਗੜ ਸਾਭ ਦੇ ਸਹਿਯੋਗ ਨਾਲ ਇਹ ਤਕਰੀਮ ਪੰਚ ਕਿਲੇ ਲੈਂਡ ਹੈਗੀ ਆ ਜਿੱਥੇ ਬੁੱਟੇ ਐਲਾਨ ਦਾ ਆਗਾਜ਼ ਹੋਇਆ ਉਹਦੇ ਵਿੱਚ ਤਾਰਨੀ ਸਾਹਿਬ ਬੋਇਕ ਸ਼ਰਮਾ ਜੀ ਵੇਰਕ ਸਾਹਿਬ ਸੰਦੀਪ ਕਸ਼ਪ ਜੀ ਦਾ ਸਤੋ ਵੱਡਾ ਯੋਗਦਾਨ ਹੈਗਾ ਸੰਦੀਪ ਕਸ਼ਪ ਜੀ ਦਾ ਸਤੋ ਵੱਡਾ ਯੋਗਦਾਨ ਹੈ ਜਿਹੜਾ ਉਹਨਾਂ ਨੇ ਸਾਨੂੰ ਇਸ ਇਸ ਮੌਕੇ ਤੇ ਇਨਵਾਈਟ ਕੀਤਾ ਦਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਫਤੇਗੜ ਸਾਹ ਨੂੰ ਵੀ ਇਸ ਮਹਿੰਮ ਨਾਲ ਜੋੜਿਆ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਨਵੀਂ ਦਿੱਲੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਪੰਜਾਬ ਨੇ ਵੀ ਇੱਕ ਮਹਿੰਮ ਸ਼ੁਰੂ ਕੀਤੀ ਹੈ ਕਿ ਵੋਟੇ ਲਗਾਏ ਜਾਣ ਮੈਂ ਹਰ ਇੱਕ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਵੋਟੇ ਵੀ ਲਗਾਓ ਬਟ ਉਹਨਾਂ ਦੀ ਛੇ ਮਹੀਨੇ ਤੋਂ ਮਾਲ ਵੀ ਕਰੋ ਕਿਉਂਕਿ ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ ਤੁਸੀਂ ਐਤ ਵੀ ਦੇਖਦੇ ਹੋ ਕਿ ਫਤੇਗੜ ਸਾਹ ਚ ਹਲੇ ਤੱਕ ਇੱਕ ਵੀ ਬਾਰਿਸ਼ ਚੰਗੀ ਨਹੀਂ ਪਈ ਉਹ ਇਸੇ ਕਾਰਨ ਹੈ ਕਿ ਗਲੋਬਲ ਵਾਰਮਿੰਗ ਦੇ ਕਾਰਨ ਟੈਂਪਰੇਚਰ ਉਤਾਨੀ ਚਾ ਹੋ ਰਿਹਾ ਟੈਂਪਰੇਚਰ ਵੀ ਤੁਸੀਂ ਆਪ ਕੀ ਦੇਖਿਆ ਹੈ ਕਿ 53 ਡਿਗਰੀ ਤੱਕ ਗਏ ਹੈਗੇ ਸੋ ਸਾਰਿਆਂ ਨੂੰ ਮੇਰੀ ਰਿਕਵੈਸਟ ਹੈ ਮੈਂ ਐਡਵੋਕੇਟ ਸਾਹਿਬ ਤਾਰਨੀ ਸਾਹਿਬ ਇੱਥੇ ਮੌਜੂਦ ਹੈ ਉਹਨਾਂ ਨੂੰ ਵੀ ਰਿਕਵੈਸਟ ਕਰਨਾ ਕਿ ਉਹ ਆਪਣੇ ਵਕੀਲ ਭਾਈ ਚਾਰੇ ਨੂੰ ਕਹਿਣ ਕਿ ਹਰ ਵਕੀਲ ਸਾਹਿਬ ਇੱਕ ਜਾਂ ਦੋ ਬੁੱਟੇ ਤੱਕ ਲਾ ਨਹੀਂ ਲਾਣ ਤੇ ਬਾਕੀ ਇੱਥੇ ਇੰਡਸਟਰੀ ਦੇ ਵੀ ਲੋਕੀ ਹੈਗੇ ਮੈਂ ਉਹਨਾਂ ਨੂੰ ਵੀ ਇਹ ਰਿਕਵੈਸਟ ਕਰਦਾ ਕਿ ਉਹ ਆਪਣੇ ਵਰਕਰ ਨੂੰ ਆਪਣੀ ਫੈਮਿਲੀ ਮੈਂਬਰਸ ਨੂੰ ਸਾਰਿਆਂ ਨੂੰ ਕਹਿਣ ਕਿ ਘੱਟੋ ਘੱਟ ਇੱਕ ਬੋਟਾ ਤਾਂ ਜ਼ਰੂਰ ਲਾਣ ਤੇ ਉਹਦੀ ਦੇਖਭਾਲ ਸ਼ੁਰੂ ਕਰਨ। ਇਹ ਜਗਿੰਦਰਾ ਗਰੁੱਪ ਔਰ ਉਸੇਸ ਗਰੁੱਪ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ 11000 ਰੁਪਏ ਦਾ ਲਾਉਣ ਦਾ ਕਰਿਆ ਗਿਆ। ਮੈਂ ਸਮਝਦਾ ਕਿ ਇਹ ਬਹੁਤ ਜ਼ਰੂਰੀ ਹੈਗਾ ਔਰ ਇਹ ਲੋਕਾਂ ਦੇ ਵਿੱਚ ਜਾਗਰੂਕਤਾ ਆਜ ਰਹੀ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈਗਾ ਲੋਕ ਪ੍ਰਾਈਵੇਟ ਤੌਰ ਤੇ ਕਰ ਰਹੇ ਆ ਔਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈਗੀ ਆ ਉਹ ਕਿਤੇ ਨਾ ਕਿਤੇ ਜਿਹੜੇ ਹੈਗੇ ਐ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਐ ਜਿਵੇਂ ਜੰਗਲਾਤ ਵਿਭਾਗ ਦੇ ਦੀ ਗੱਲ ਕਰ ਲਈਏ ਇਸੇ ਤਰੀਕੇ ਦੇ ਨਾਲ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਉਹ ਸਾਰੇ ਡਿਪਟੀ ਕਮਿਸ਼ਨਰਸ ਨੂੰ ਜਿਹੜੀ ਹੈਗੀ ਆ ਆਰਡਰ ਕਰਨ ਤਾਂ ਕਿ ਪਿਛਲੇ ਟਾਈਮਾਂ ਦੇ ਵਿੱਚ ਜਿੰਨੇ ਕ ਬੂਟੇ ਇਸ ਉਤਸਵ ਦੇ ਟਾਈਮ ਤੇ ਲੋਕ ਸਰਕਾ ਦੇ ਆਲੇ ਦੁਆਲੇ ਲਾਉਂਦੇ ਸੀ ਅੱਜ ਕੱਲ ਦੇਖਿਆ ਹੁਣਾ ਸੜਕਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਝੋਂਡ ਜਿਹੜੇ ਮੱਝਾਂ ਦੇ ਚੱਲ ਰਹੇ ਆ ਉਹ ਇਹਨਾਂ ਨੂੰ ਤੋੜ ਦੰਨੇ ਆ ਸੋ ਸਾਡੀ ਕਰੀਆਂ ਵੀ ਐਫਰਟਸ ਦਾ ਤਾਂ ਹੀ ਫਾਇਦਾ ਹੋਊਗਾ ਜੇ ਸਰਕਾਰ ਦਾ ਸਹਿਯੋਗ ਵੀ ਇਹਦੇ ਵਿੱਚ ਨਾਲ ਹੋਊਗਾ ਡਿਸਟ੍ਰਿਕਟ ਹੈੱਡਕੁਆਟਰ ਦਾ ਸਹਿਯੋਗ ਹੈ ਜਿਹੜਾ ਉਹ ਨਾਲ ਹੋਊਗਾ ਮੈਨੂੰ ਲੱਗਦਾ ਕਿ ਅੱਜ ਜੱਸਾ ਵਾਹੇ ਆ ਸ਼ਾਇਦ ਇਹਨਾਂ ਚੀਜ਼ਾਂ ਦਾ ਫਰਕ ਪਵੇ ਥੈਂਕ ਯੂ ਹਾਂਜੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਜੋਗਿੰਦਰਾ ਕਾਸਟਿੰਗ ਵੱਲੋਂ ਆਪਣੇ ਤਕਰੀਬਨ 5 ਕਿੱਲੇ ਦੇ ਵਿੱਚ 11000 ਬੂਟਾ ਲਗਾ ਕੇ ਇਸ ਜਗ੍ਹਾ ਨੂੰ ਸਜਾਇਆ ਜਾ ਰਿਹਾ ਹੈ ਤੇ ਇਸ ਜਗ੍ਹਾ ਤੋਂ ਅੱਜ ਤੋਂ ਆਕਸੀਜਨ ਦਾ ਲੰਗਰ ਤਾਂ ਸ਼ੁਰੂ ਹੋ ਰਿਹਾ ਹੈ ਆਨਾਲੇ ਦਿਨਾਂ ਦੇ ਵਿੱਚ ਪੰਛੀਆਂ ਦੇ ਲਈ ਵੀ ਰਹਿਣ ਬਸੇਰਾ ਬਣੂਗਾ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜਜ ਸ਼੍ਰੀ ਅਰुण ਗੁਪਤਾ ਜੀ ਆਏ ਨੇ ਤੇ ਉਹਨਾਂ ਵੱਲੋਂ ਗੂਟਾ ਲਗਾ ਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਨਾਲ ਸਾਡੇ ਬਾਰ ਦੇ ਪ੍ਰਧਾਨ ਸ਼੍ਰੀ ਅਮਰਦੀਪ ਸਿੰਘ ਧਾਰਨੀ ਜੀ ਤੇ ਨਾਲ ਸਾਡੇ ਇੱਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਵਾਈਸ ਪ੍ਰਧਾਨ ਸ਼੍ਰੀ ਰਾਜਵੀਰ ਸਿੰਘ ਗਰੇਵਾਲ ਜੀ ਵੀ ਆਏ ਨੇ ਤੇ ਜੋ ਅੱਜ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੋਗਿੰਦਰਾ ਕਾਸਟਿੰਗ ਵੱਲੋਂ ਸੰਜੇ ਜੀ ਦਾ ਤੇ ਅਸ਼ਵਨੀ ਜੀ ਦਾ ਇਹਨਾਂ ਨੇ ਪਹਿਲਾਂ ਵੀ ਬੂਟੇ ਲਗਵਾਏ ਨੇ ਪਹਿਲੀ ਵਾਰ ਨਹੀਂ ਲਗਵਾ ਰਹੇ ਇਹਨਾਂ ਤੋਂ ਪਹਿਲਾਂ ਵੀ ਇਹਨਾਂ ਨੇ ਤਿੰਨ ਕੀਲੇ ਦੇ ਵਿੱਚ ਬੂਟੇ ਲਵਾਏ ਨੇ ਤੇ ਆਉਣ ਵਾਲੇ ਦੇ 2 ਸਾਲਾਂ ਦੇ ਵਿੱਚ ਜਦੋਂ ਇਹ ਬੂਟੇ ਪੂਰੀ ਤਰ੍ਹਾਂ ਤਿਆਰ ਹੋ ਜਾਣਗੇ ਤਾਂ ਇਹ ਏਰੀਆ ਦਾ ਜਿਹੜਾ ਇਹ ਕਯੂਆਈ ਹੈ 에ਅਰ ਕੁਆਲਿਟੀ ਇੰਡੈਕਸ ਹੈ ਤੁਸੀਂ ਦੇਖੋਗੇ ਕਿੰਨੀ ਜਲਦੀ ਇੰਪਰੂਵ ਹੋ ਰਿਹਾ ਅੱਜ ਆਪਾਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜੰਗਲ ਲਗਾਉਣ ਦੀ ਲੋੜ ਹੈ ਇਹ ਆਪਾਂ ਕੱਲੇ ਬੂਟੇ ਲਗਾ ਕੇ ਉਹਨਾਂ ਨੂੰ ਛੱਡ ਦੇਵਾਂਗੇ ਬਰਸਾਤ ਤੇ ਫਿਰ ਨਹੀਂ ਪਲਣਗੇ ਆਪਾਂ ਨੂੰ ਇੱਕ ਯੋਜਨਾ ਦੇ ਤਹਿਤ ਇੱਕ ਸਾਲ ਦੋ ਸਾਲ ਪੂਰੀ ਮਿਹਨਤ ਕਰਕੇ ਸਭ ਨੂੰ ਇਕੱਠੇ ਹੋ ਕੇ ਇਹ ਕੰਮ ਕਰਨਾ ਪੈਣਾ ਦੋ ਸਾਲੇ ਕੰਮ ਕਰ ਲਓ ਫਿਰ ਮੁੜ ਕੇ ਫਿਰ ਜਿਹੜੇ ਜਿਹੜੇ ਆਪਾਂ ਕੰਮਾਂ ਦੇ ਵਿੱਚ ਲੱਗੇ ਆ ਉਹ ਕੰਮਾਂ ਫਿਰ ਫੇਰ ਤੋਂ ਕਰਨ ਲੱਜਾਂਗੇ ਮੈਨੂੰ ਲੱਗਦਾ ਦੁਬਾਰਾ ਮੁੜ ਕੇ ਇਹ ਚੀਜ਼ ਦੇਖਣ ਦੀ ਲੋੜ ਪੈਗੀ ਸਾਡੇ ਬਹੁਤ ਹੀ ਸਤਿਕਾਰਯੋਗ ਇੰਡਸਟਰੀ ਸਿੱਖਿਤਾ ਜਗਿੰਦਰਾ ਕਾਸਟਿੰਗ ਆਫਿਸ ਵਾਲੇ ਤੇ ਸਾਡੀ ਬਹੁਤ ਹੀ ਪਿਆਰੇ ਸੰਜੇ ਜੀ ਅਸ਼wini ਜੀ ਇਨਾ ਸਾਰਿਆਂ ਦੇ ਸਹਿਯੋਗ ਨਾਲ ਅੱਜ ਬਹੁਤ ਵੱਡਾ ਇੱਕ ਬਲਿਹਾਰੀ ਕੂਦਤ ਬੱਤਿਆ ਤੇਰਾ ਅੰਤ ਨਾ ਜਾਈ ਲੱਗਿਆ ਸਤਿਗੁਰੂ ਸਿੱਕੇ ਪਾਸ਼ਾ ਦੇ ਆਸ਼ੇ ਦੇ ਅਨੁਸਾਰ ਇਹ ਜੋ ਵਾਤਾਵਰਣ ਸੁਧਾਰ ਦੇ ਵਿੱਚ ਹਜ਼ਾਰਾਂ ਬੂਟੇ ਬਹੁਤ ਬਡੇਰੀ ਵਿੱਚ ਲਗਾਏ ਜਾ ਰਹੇ ਨੇ ਸਾਨੂੰ ਬਹੁਤ ਖੁਸ਼ੀ ਹੈ ਇੱਕ ਪੜ੍ਹ ਦੇਸ਼ ਕੇ ਨਾਮ ਅਭਿਆਨ ਦੇ ਤਹਿਤ ਇਹਨਾਂ ਨੇ ਸਾਡਾ ਸਹਿਯੋਗ ਵੀ ਲਿਆ ਤੇ ਬਹੁਤ ਹੀ ਮਾਰਕੇ ਵਾਲੀ ਗੱਲ ਹੈ ਮੈਂ ਇਨਾਂ ਸਾਰੇ ਜਿਨ੍ਹਾਂ ਨੇ ਇਹ ਉਦਮ ਕੀਤਾ ਇਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਉਹ ਹੋਰ ਸੰਗਤ ਨੂੰ ਵੀ ਬੇਨਤੀ ਕਰਦਾ ਇਸ ਤਰ੍ਹਾਂ ਦੇ ਉਦਮ ਵੱਧ ਵੱਧ ਕਿਤੇ ਦਾ ਧੰਨਵਾਦ